ਆਪਾਂ ਬਾਈ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਮੈਂ ਬਹੁਤ ਵਧੀਆ।
ਤੇ ਕੀ ਚੱਕਰ ਬਣਿਆ?
ਇਹ ਯਾਰ ਝੋਨਾ ਉਹਦੇ ਜਦ ਵੱਢਣ ਵੇਲੇ ਤੇ ਜਦ ਮਸ਼ੀਨ ਕਿਤੇ ਗਾਂਹ ਚੱਲੀ ਸੀ, ਉਹਨੇ ਥੋੜ੍ਹੀ ਜਿਹੀ ਉਹਨੇ ਕਾਹਲੀ ਕੀਤੀ ਯਾਰ, ਤੇ ਉਹ ਨਾਲ ਇੱਥੋਂ ਤਾਂ ਲੱਗ ਗਈ ਤੇ ਮਸ਼ੀਨ ਉੱਥੋਂ ਮਗਰੋਂ ਲੱਗ ਗਈ, ਦੋ ਥਾਂ ਤਾਰ ਟੁੱਟ ਗਈ।
ਤੇ ਕਾਫੀ ਨੁਕਸਾਨ ਹੋ ਗਿਆ।
ਨੁਕਸਾਨ ਤਾਂ ਪਤਾ ਹੀ ਟੁੱਟੀ ਆ ਕੋਈ 2000 ਦਾ ਹੀ ਆ, 1500, 2000 ਦਾ, ਇੰਨਾ ਕੀ ਕੰਮ।
ਪਰ ਕਿਹੜੀ ਆ ਦਿਹਾੜੀ ਮਰ ਜਾਣੀ ਅੱਜ।
ਹਾਂ, ਇਹ ਗੱਲ ਤਾਂ ਤੁਹਾਡੀ ਸਹੀ ਆ।
ਉਹ ਲੰਮੀਆਂ ਤਾਰਾਂ ਸਾਰੀਆਂ ਢਿੱਲੀਆਂ ਹੋ।
ਬਾਕੀ ਥੋੜ੍ਹੀ ਜਿਹੀ ਕਾਹਲੀ ਨਹੀਂ ਕਰਨੀ ਚਾਹੀਦੀ, 2 ਮਿੰਟ ਕੋਈ ਨਾਲ ਹੁੰਦਾ ਬੰਦਾ, 2 ਮਿੰਟ ਖੜ੍ਹ ਜਾਂਦਾ, ਨਾਲੇ ਆਪਦਾ ਨੁਕਸਾਨ ਉਹਦਾ।
ਹਾਂ।
ਜਾਨ ਨਹੀਂ ਨਾ ਮਿਲਦੀ, ਇਹ ਤਾਂ ਹੁਣ ਕੰਮ ਹੋ ਜਾਊਗਾ ਠੀਕ ਆ। ਜੇ ਉਹਦਾ ਕੋਈ ਨੁਕਸਾਨ ਹੋ ਜਾਂਦਾ ਬੰਦੇ ਦਾ, ਹਾਂ, ਉਹ ਨਹੀਂ ਸੀ ਮਿਲਣਾ, ਇਹ ਤਾਂ ਹੁਣ ਠੀਕ ਹੋ ਜਾਊਗਾ।
ਹਾਂ, ਪਰ ਜੇ ਬੰਦੇ ਦਾ ਨੁਕਸਾਨ ਹੋ ਜਾਂਦਾ।
ਇਹ ਤਾਂ ਚਲੋ ਗਿਆ, 2 ਘੰਟੇ ਲੱਗ ਜਾਣਗੇ ਵੱਧ ਤੋਂ ਵੱਧ। ਨਹੀਂ ਕਾਹਲੀ ਕਰਨੀ ਚਾਹੀਦੀ, ਵੇਖੋ ਜ਼ਿੰਦਗੀ ਨਹੀਂ ਮਿਲਦੀ ਵਾਰੀ ਵਾਰੀ।
ਉਦੋਂ ਲਾਈਟ ਸੀ ਕਦੋਂ ਉਹਨੇ ਮਤਲਬ?
ਹਾਂ, ਲਾਈਟ ਸੀ ਉਦੋਂ। ਉਹ ਤਾਂ ਵਿੱਚ ਤਾਂ ਏਡੀ ਜਰਮੋਰੀ ਹੋ ਗਈ ਤਾਂ ਉਹਦੀ ਛਤਰੀ 'ਚ। ਉਹਦਾ ਕਿਤੇ ਉਹਦਾ ਕਿਤੇ ਯਾਰ ਕਟਰ ਨਹੀਂ ਥੱਲੇ ਨਾਲ ਲੱਗਿਆ, ਨਹੀਂ ਅਰਥ ਹੋ ਜਾਂਦਾ ਤਾਂ ਉਹਨੇ ਵੀ ਮਰ ਜਾਣਾ ਸੀਗਾ।
ਤੇ ਬਚਿਆ ਬੜਾ ਯਾਰ। ਤੇ ਇਹ ਤਾਰਾਂ ਵੈਸੇ ਹੀ ਢਿੱਲੀਆਂ ਕਿ ਉਦੋਂ ਹੀ ਹੋਈਆਂ ਨੇ ਸਾਰੀਆਂ?
ਨਹੀਂ, ਇਹ ਥੋੜ੍ਹੀਆਂ ਆਪਣੀਆਂ ਸਾਡੀਆਂ ਵੀ ਆਪਦੀਆਂ ਵੀ ਚ ਗਲਤੀਆਂ ਵੀ ਥੋੜ੍ਹੀ ਤਾਰ ਢਿੱਲੀ ਸੀ, ਖਿੱਚ ਪਾਉਣ ਵਾਲੀ ਸੀ ਤਾਰ ਨੂੰ। ਉਹ ਮਸ਼ੀਨ ਤਾਂ ਲੰਘ ਜਾਂਦੀ ਵਧੀਆ ਉਹਨੇ, ਪਰ ਥੋੜ੍ਹੀ ਉਹਦੇ ਕੀਤੀ ਕੰਜਰ ਦੇ ਨੇ ਕਾਹਲੀ।
ਕਾਹਲੀ ਕੀਤੀ ਹੈ ਨਾ।
ਹਾਂ, ਕਾਹਲੀ ਕੀਤੀ ਆ। ਉਹ ਤਾਂ ਕੁਛ ਤਾਰਾਂ ਵੀ ਸੀਗੀਆਂ ਢਿੱਲੀਆਂ।
ਕਾਹਲੀ ਕਰਕੇ ਤੇ ਨੁਕਸਾਨ ਬਹੁਤ ਵੱਡਾ ਹੋ ਜਾਣਾ, ਕਿਉਂਕਿ ਜੇ ਬੰਦੇ ਦਾ ਨੁਕਸਾਨ ਹੋ ਜਾਂਦਾ ਤਾਂ ਬਹੁਤ ਤਕੜਾ ਨੁਕਸਾਨ ਸੀ, ਕਦੇ ਨਹੀਂ ਭਰਿਆ ਜਾ ਸਕਦਾ।
ਹਾਂ, ਬੋਲਾ ਇਹ ਤਾਂ ਆਹ ਤਾਂ ਕੰਮ ਠੀਕ ਹੋ ਜਾਊਗਾ ਯਾਰ, ਉਹ ਨਹੀਂ ਨਾ ਠੀਕ ਹੋਣਾ ਸੀ ਜੇ ਉਹਨੂੰ ਕੁਛ ਹੋ ਜਾਂਦਾ।
ਹਾਂ, ਤੇ ਆ ਹੁਣ ਮੁਲਾਜ਼ਮ।
ਹਾਂ, ਇੱਕ ਤਾਂ ਇਹਨਾਂ ਚੋਂ ਲਾਈਨਮੈਨ ਤੇ ਇੱਕ ਬੰਦਾ ਊਂ ਨਾਲ ਉਹਨਾਂ ਦਾ ਵੈਸੇ ਰੱਖਿਆ ਹੁੰਦਾ ਤੇ ਪ੍ਰਾਈਵੇਟ ਇੱਕ ਉਹ ਆ।
ਹੂੰ। ਦੇ
ਲਿਆ ਦੇਣਾ, ਲਾ ਦੇਣਾ ਫੁੱਫੜਾ।
ਇਸ ਕਰਕੇ ਬਾਈ ਜਿਹੜੇ ਵੀ ਆਪਣੇ driver ਵੀਰ ਨੇ, ਦੇਖ ਕੇ ਹਨਾ ਥੋੜ੍ਹਾ ਵੇਟ ਕਰਕੇ ਲੰਘਾ ਲਿਆ ਕਰੋ। ਤੁਸੀਂ ਦੇਖੋ ਵੀ ਇੱਕ ਛੋਟੀ ਜਿਹੀ ਕਾਹਲੀ ਨਾਲ ਤੇ ਕਿੱਡਾ ਤਗੜਾ ਨੁਕਸਾਨ ਹੋ ਚੱਲਿਆ ਸੀ ਬਾਈ ਦਾ। ਉੱਥੋਂ ਤੱਕ ਤਾਰਾਂ ਢਿੱਲੀਆਂ ਕਰਤੀਆਂ ਛੋਟੀ ਜਿਹੀ ਗਲਤੀ ਨੇ।
ਆ ਹੋਈ ਗੱਲ।
ਕਿੰਨੇ ਦੀ? ਕਿੰਨੇ ਦੀ?
ਹੋਲਡ ਤੇ ਲਾ ਲਾ ਭਾਵੇਂ ਐਂ ਲੱਗੇ ਤੇ।
ਠੀਕ ਆ, ਮੈਂ ਤੁਹਾਨੂੰ ਇਹਨੂੰ ਮੈਂ ਕਿਹਾ ਸੀਗਾ, ਮੈਂ ਕਿਹਾ 50।
ਹਾਂ, ਮੈਂ
ਖੰਭਾ ਪਹਿਲੇ ਹੀ ਟੁੱਟਿਆ ਪਿਆ ਹਨਾ,
ਅੱਛਾ, ਆਹੋ, ਮੈਨੂੰ ਇਹਨੇ ਕਿਹਾ
ਹਾਂ, ਖੰਭਾ।
ਜੋੜਿਆ ਹੋਇਆ।
ਹੀ, ਮੈਂ ਧਿਆਨ ਰੱਖੀ।
ਇਹ ਬਈ ਕਰੰਟ ਕਰੰਟ ਨਹੀਂ ਆਉਂਦਾ ਇਹ 'ਚ? ਜਿਵੇਂ ਆਪਾਂ ਇਹਦੇ ਵਿੱਚ ਤਾਰਾਂ ਨਹੀਂ ਹੁੰਦੀਆਂ ਤੇ ਆ ਸਕਦਾ ਕਿ ਨਹੀਂ?
ਹੁੰਦੀਆਂ। ਕਿਹੜਾ ਮੋਟਰ ਨਹੀਂ ਐਂ ਲੱਗੀ ਹੋਣਾ ਕਰੰਟ।
ਵੇਖ ਲਾ ਜਿਵੇਂ ਮਰਜ਼ੀ ਫਿਰ।
ਉੱਤੋਂ ਸੰਪਰਕ ਕੋਈ ਨਾ, ਉੱਤੋਂ ਲੋਹੇ ਵਾਲੀ ਤਾਰ ਟੱਚ ਕਰਦੀ ਹੋਈ ਤਾਂ ਨਾ ਉੱਤੇ ਤਾਂ ਆਪਣਾ ਸਹੀ ਹੈ ਨਾ ਕੰਮ।
ਨਹੀਂ, ਇਹਦੇ ਵਿੱਚ ਨਹੀਂ ਹੁੰਦਾ ਸਰੀਆ ਆ।
ਨਹੀਂ, ਇਹਨੂੰ ਇਹਦੇ ਖੰਭੇ 'ਚ ਕਰੰਟ ਕਿਸੇ 'ਚ ਨਹੀਂ ਹੁੰਦਾ ਗਾ।
ਨਹੀਂ, ਠੀਕ ਆ।
ਹਾਂ ਜੱਗੂ।
ਕਰੰਟ ਉਹਨਾਂ ਦੇ ਉਹ ਵੇਖੋ, ਉਹਨਾਂ ਰਾਹੀਂ ਗਾਂਹ ਤੁਰੇ ਜਾਂਦੇ ਨਾ, ਘੁੱਗੀਆਂ ਲੱਗੀਆਂ ਦੀਆਂ।
ਹਾਂ, ਪੁੱਛ ਲਾ।
ਹਾਂਜੀ ਹਾਂਜੀ, ਕਈ ਵਾਰ ਹੁੰਦਾ ਨਾ ਵੀ ਇਹਦੇ 'ਚ ਕਰੰਟ ਆ ਜਾਂਦਾ ਮੀਂਹ ਮੂੰਹ 'ਚ।
ਉਹ ਤਾਂ ਮੀਂਹ ਮੂੰਹ ਪਏ ਤੇ ਆ ਵੀ ਸਕਦਾ, ਕੋਈ ਵੱਡੀ ਗੱਲ ਨਹੀਂ।
ਆਪਣੇ ਕੋਲ ਦੇਣਗੇ ਨਾ, ਆਏ ਨੇ।
ਹਾਂਜੀ ਹਾਂਜੀ।
ਉਹਨਾਂ ਕੋਲ ਕਿਹੜਾ ਹੈਗੀ ਬਜਾਈ। ਚੱਲ ਵੇਖ ਲੈ, ਪੁੱਛ ਲਾਂ। ਠੀਕ, ਚੰਗਾ।
ਹਾਂ, ਉਹ ਚਲੋ।
ਤਾਰ ਕਿਵੇਂ ਆਜੂ ਪੂਰੀ ਥੋੜੀ ਨਹੀਂ?
ਘੱਟ।
ਆਪਣੀ ਕਿਹੜੀ ਖੇਤ ਕਿਹੜਾ? ਆਪਣਾ ਖੇਤ ਉਹ ਜਿਹੜੀ ਕਣਕ ਉੱਗੀ ਬਾਬਾ ਲੈਵਲ ਜੀ ਮਾਰਦੀ। ਅੱਜ ਕੀ ਵਾਹੀ ਕੀਤੀ?
ਨਹੀਂ, 2 ਸਾਲ ਹੋ ਗਏ ਤੀ, ਦੂਜੀ ਵਾਰੀ ਲਾਇਆ ਸੀ।
ਕੀਤੀ ਬੀਜੀ ਫਿਰ ਤੁਹਾਡੇ ਪਾਣੀ ਲੱਗ ਗਿਆ ਹੋਣਾ।
ਨਹੀਂ ਨਹੀਂ, ਲਾਉਣਾ ਪਾਣੀ ਤਾਂ ਹਜੇ। ਅੱਜ ਬੀਜੀ ਨੂੰ 20 ਕੁ ਦਿਨ ਹੋ ਗਏ ਹੋਣੇ।
8 ਤੋਂ 4 ਦਿਨ
ਇਹ ਤਾਂ ਕੱਲ੍ਹ ਨੂੰ ਪਾ ਦਾਂਗੇ ਵਿੱਚ ਇਹਦੇ।
ਅਰੇ ਦਿਹਾੜੀ ਪਹਿਲਾਂ 2 ਦਿਨ ਬਾਅਦ।
ਪਾ ਦਾਂਗੇ। ਹਾਂ ਗੋਪੀ, ਹਾਂ ਕਸੀ ਜਾਂਦੇ ਆ। ਚੰਗਾ, ਕਸਾਵਾਂਗੇ। ਠੀਕ ਆ, ਜ਼ੋਰ ਦੀ ਕਸਾਵਾਂਗੇ। ਮੈਂ ਤੇ Garrie ਆ, ਦੋ ਜਣੇ ਉਹ ਆ, ਇੱਕ ਤਾਂ ਲੈਣ ਮੈਨ ਆ ਸੰਦੀਪ ਤੇ ਇੱਕ ਦੂਜਾ ਬਾਈ ਕਿਹੜਾ ਉਹਦੇ ਆਇਆ ਸੀਗਾ ਤੇ ਪ੍ਰਾਈਵੇਟ ਬੰਦਾ। ਨਹੀਂ ਨਹੀਂ, ਕਰਾਂਗੇ ਟਿਕਟ ਪੂਰੀਆਂ, ਲਾਈਟ ਹੈਗੀ ਆ। ਉਹਨੇ ਖੇਤ ਨਹੀਂ ਆ, ਚਾਬੀ ਤਾਂ ਲਿਆ ਮੇਰੇ ਹੱਥ ਤੇ ਗ੍ਰੈਪ ਉਧਰ ਹੀ ਪਏ ਨਾ, ਥੋੜਾ ਜਿਹਾ ਤੇਰੇ ਕੋਲ ਆਪਣੇ ਉਹਦੇ ਦੇ ਜੇ ਤੇਰੀ ਕੋਠੀ ਤੇ ਰੱਖੇ ਆ, ਕਿਤੇ ਫੱਫੜ ਤੇ ਫੜ ਕੇ ਲਿਆਂਦੇ ਆ। ਤੂੰ ਕਦੇ ਪਾਣੀ ਲਾਉਂਦਾ, ਕਦੇ ਮੈਂ ਕਣਕ ਨਹੀਂ ਬੀਜਦਾ ਸੀ।
ਇਹਨਾਂ ਕੋਲ
ਆ ਚੜਨ ਵਾਲਾ ਤਾਂ ਬੜਾ ਵਧੀਆ ਚੀਜ਼ ਆ ਨਾ।
ਇਹਦਾ ਨਜ਼ਾਰਾ ਹੀ ਆ।
ਇਹ ਬਈ ਇਕੱਲਾ ਇੱਥੇ ਚੜ ਸਕਦੇ ਆ, ਕਾਹੇ ਤੇ ਵੀ?
ਨਹੀਂ, ਅਲੱਗ ਅਲੱਗ ਹੁੰਦੇ ਆ। ਇਸ ਪੁਲ ਤੇ ਆ, ਹੋਰ ਵੱਡੇ ਪੁਲਾਂ ਵਾਸਤੇ ਹੋਰ ਬਣਾਉਣੇ ਪੈਂਦੇ ਆ। ਸਾਈਜ਼ ਅਲੱਗ ਹੁੰਦਾ।
ਨਹੀਂ, ਜਿੱਦਾਂ ਕਿ ਆਪਣਾ ਕੋਈ ਵੀ ਦਰਖਤ ਹੁੰਦਾ।
ਨਹੀਂ, ਦਰਖਤ ਤੇ ਨਹੀਂ ਬਣਿਆ, ਇਹ ਬਣਿਆ ਪੁਲ ਵਾਸਤੇ।
ਨਹੀਂ, ਮਾੜੀ ਖਿੱਚੀ ਤਾਂ।
ਮਾੜਾ ਪੁਲ ਆ, ਖੜੇ ਤੇ ਖਿੱਚੀ ਨਾ। ਪੁਲ ਮਾੜਾ ਆ ਕੇ ਟੁੱਟ ਨਾ ਜਾਵੇ। ਕੋਟ ਤੇ ਖੜਾ।
ਤੂੰ ਹੌਕਾ ਮਾਰਤਾ ਨਾ।
ਸਾਡਾ ਛੱਜ ਵੱਜ ਜੂਗਾ।
ਤੁਹਾਡੇ ਕੋਲੇ ਆ ਜਾਣਾ ਇਹਨੇ।
ਤੇਰਾ ਤਾਂ ਬਚਾਅ ਹੋ ਜੂ, ਤੇ ਕਹਿੰਦਾ ਮਾੜਾ ਮੋਟਾ ਤੇਰਾ ਤਾਂ ਸ਼ਾਇਦ ਬਚਾਅ ਹੋ ਹੀ ਜਾਵੇ।
ਨਹੀਂ, ਮੈਂ ਤਾਂ ਛਾਲ ਮਾਰ ਜਾਣੀ। ਹੁਣ ਮਾੜਾ ਕੇ ਲੰਮਾ ਲੰਮਾ ਹੋ ਗਿਆ, ਲੰਮਾ ਲੰਮਾ ਬਾਈ, ਉਹ ਉੱਥੇ ਜਾ।
ਹੌਲੀ ਹੌਲੀ ਖਿੱਚੀ ਗਾਸ ਕੇ।
ਆਰਾਮ ਦੇ ਨਾਲ।
ਹਿਲਦਾ ਉਹ।
ਚੜੀ ਤਾਂ ਹੈਗੀ ਹਾਂ। ਇੱਕ ਮਿੰਟ, ਥੋੜੀ ਢਿੱਲੀ ਨਾ ਕਰੀਏ ਕਿ ਬੰਨਣੀ ਅਜੇ? ਸਹੀ ਆ, ਬਸ ਠੀਕ ਆ, ਇੱਥੇ ਬੰਨ੍ਹ ਦੇ।
ਆਹ ਕਰਦੀ ਥੜੀ ਵੀ ਚੁੱਕਣ ਵਾਲੀ ਹੋ ਗਈ ਨਾ ਸਾਰੀਆਂ ਕਰਦੀ।
ਇੱਥੇ ਸੈੱਟ ਕਰਕੇ ਬੰਨ੍ਹ ਦੇ ਹੁਣ।
ਨਹੀਂ, ਤਾਰ।